ਭਾਨੇ ਨੂੰ ਅੰਦਰ ਚੱਕ ਕੇ ਕਿਸੇ ਤਰ੍ਹਾਂ ਹਰਿਆਣਾ ਇਕੱਲਾ ਹੀ ਬੰਦ ਕਰ ਦੇਗਾ ਸਾਡਾ ਗੁਰਨਾਮ ਸਿੰਘ ਚੜੂਨੀ। ਮੇਰੀ ਅੱਜ ਤੁਰਨ ਤੋਂ ਪਹਿਲਾਂ ਗੱਲ ਹੋਈ ਹੈ। ਬਾਕੀ ਹੋਰ ਗੱਲ ਹੈ, ਪ੍ਰਸ਼ਾਸਨ ਦੀ ਇੱਕ ਗੱਲ ਹੈ, ਅਸੀਂ ਡੀਸੀ ਸ਼ਾਹਬਾਦ ਪਰਸੋਂ 4-5 ਦਿਨ ਪਹਿਲਾਂ ਆਪ ਮਾਫੀ ਮੰਗ ਕੇ ਗਿਆ 4:30 ਵਜੇ ਤੜਕੇ, ਚੜੂਨੀ ਸਾਹਿਬ ਨੂੰ ਕੁਝ ਗਲਤ ਕਹਿ ਗਿਆ ਸੀਗਾ। ਇਸੇ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ, ਜੋ ਭਾਨੇ ਨੇ ਕਿਹਾ ਵੀ ਡੀਸੀ ਸਾਹਿਬ ਸਾਡੇ ਤੋਂ ਮੰਗ ਪੱਤਰ ਲੈ ਕੇ ਜਾਣ ਤਾਂ ਠੀਕ ਹੈ, ਵਧੀਆ ਗੱਲ ਹੈ, ਨਹੀਂ ਸਾਨੂੰ ਸੰਘਰਸ਼ ਲੰਬਾ ਲੜਨਾ ਪੈ ਜਾਣਾ। ਉਸ ਕਰਕੇ ਅਸੀਂ ਕਹਿੰਦੇ ਵੀ ਅਸੀਂ ਜਾਬਤੇ 'ਚ ਰਹੀਏ, ਜਾਬਤੇ 'ਚ ਰਹਿ ਕੇ ਹੀ ਆਪਾਂ ਜਿੱਤਾਂਗੇ। ਇਹ ਭਾਵੇਂ ਸਾਡੇ ਗੋਲੀਆਂ ਮਾਰੇ, ਡੰਡੇ ਮਾਰਨ, ਪਰ ਆਪਾਂ ਭੱਜਣਾ ਨਹੀਂ ਹੈਗਾ, ਡੰਡੇ ਖਾਵਾਂਗੇ। ਉੱਥੇ ਖੜ ਕੇ ਲੜਾਈ ਲੜੋ, ਜੇ ਆਪਾਂ ਭੱਜੇ ਫਿਰ ਸਮਝੋ ਵੀ ਆਪਣੀ ਪਿੱਠ ਲੱਗ ਜਾਣੀ ਹੈ। ਭੱਜਣਾ ਨਹੀਂ ਹੈਗਾ ਕਿਸੇ ਨੇ ਵੀ ਡੰਡੇ ਦੇ ਨਾਲ, ਬਰਾਬਰ ਕਹਿੰਦੇ ਅਸੀਂ ਕੁੱਟਦੇ ਆ। ਇਸ ਕਰਕੇ ਮੈਂ ਭਾਨੇ ਬਾਈ ਦੇ ਨਾਲ ਆ। ਮੈਂ ਪ੍ਰਧਾਨ ਜੀ ਨਾਲ ਗੱਲ ਕਰਕੇ ਚੱਲਿਆ ਵੀ ਕੱਲ ਨੂੰ ਭਾਨੇ ਦੇ ਕੋਈ ਆਂਚ ਆਉਂਦੀ ਹੈ ਵੀ ਪੰਜਾਬ ਦੇ ਹਰਿਆਣਾ, ਪ੍ਰਧਾਨ ਜੀ ਤੁਸੀਂ ਦੇਖਣਾ, ਪੰਜਾਬ ਦੇ ਵਿੱਚ ਮੈਂ ਬੈਠਿਆ, ਬਾਕੀ ਸਾਰੀ ਜਥੇਬੰਦੀਆਂ ਸਾਡੀਆਂ ਸਹਿਯੋਗ ਨੇ, ਆ ਇੱਕ ਜੁੱਟ ਹੋ ਕੇ ਲੜਾਈ ਲੜਾਂਗੇ ਅਸੀਂ ਭਾਨੇ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ।
ਧੰਨਵਾਦ, ਧੰਨਵਾਦ ਬਹੁਤ ਬਹੁਤ। ਪ੍ਰਸ਼ਾਸਨ ਨੂੰ ਮੇਰੀ ਦੁਬਾਰਾ ਫੇਰ ਬੇਨਤੀ ਹੈ, ਅਸੀਂ ਥੋੜੇ ਟਾਈਮ ਤੱਕ ਤੁਰਾਂਗੇ। ਕਈ ਸਾਡੇ ਆਗੂ ਹੋਰ ਆਏ ਨੇ, ਮੈਂ ਉਹਨਾਂ ਨੂੰ ਉਡੀਕ ਰਿਹਾ। ਮੈਂ 12:30 ਪੌਣੇ ਤੋਂ 10 ਮਿੰਟ ਉੱਤੇ ਹੋਰ ਕਰ ਸਕਦਾ। ਸਾਡੇ ਬੰਦਿਆਂ ਨੂੰ ਕਹਿ ਰਹੇ ਨੇਗੇ ਵੀ ਦੇਖੋ ਜੀ, ਮੈਂ ਕਿਸੇ ਦੀ ਗੱਲ ਨਹੀਂ ਮੰਨਣ ਵਾਲਾ, ਸਿੱਧੀ ਜਿਹੀ ਗੱਲ ਆ। ਅਸੀਂ ਮੈਨੂੰ ਜੋ ਧੱਕਣਾ ਤੁਸੀਂ ਧੱਕ ਦਿਓ, ਮੈਂ ਮਾਰਚ ਸ਼ੁਰੂ ਕਰੂੰਗਾ। ਠੀਕ ਹੈ ਨਾ ਗੱਲ ਬਈ? ਮਾਰਚ ਆਪਾਂ ਸ਼ੁਰੂ ਕਰਾਂਗੇ। ਪ੍ਰਸ਼ਾਸਨ ਕਹਿ ਰਿਹਾ ਏਡੀਸੀ ਆ ਜਾਊਗਾ ਜੀ, ਉਹ ਆ ਜਾਊਗਾ ਜੀ। ਅਸੀਂ ਕਿਉਂ, ਅਸੀਂ ਤਾਂ ਦੇਵਾਂ ਡੀਸੀ ਨੂੰ ਮੰਗ ਪੱਤਰ ਦੇਣਾ, ਅਸੀਂ ਦੇਣਾ, ਜਾਂ ਡੀਸੀ ਸਾਹਿਬ ਕਹੇ ਵੀ ਮੈਂ ਛੁੱਟੀ ਤੇ ਆ। ਠੀਕ ਹੈ ਨਾ ਗੱਲ? ਮੇਰੇ ਤਾਂ ਕੱਲ ਦੀ ਛੁੱਟੀ ਮਨਜ਼ੂਰ, ਮੈਂ ਤਾਂ ਕੱਲ ਦੀ ਛੁੱਟੀ ਲਿਖ ਕੇ ਦਿੱਤੀ ਹੋਈ ਸੀਗੀ ਵੀ ਮੈਂ ਤਾਂ ਗੈਰ ਹਾਜ਼ਰ ਹਾਂ, ਮੈਂ ਤਾਂ ਕਰਕੇ ਮੇਰੀ ਤਾਂ ਕੱਲ ਦੀ ਛੁੱਟੀ ਸੀਗੀ, ਤੁਸੀਂ ਅੱਜ ਕਿਉਂ ਪ੍ਰੋਗਰਾਮ ਕੀਤਾ? ਡੀਸੀ ਸਾਹਿਬ ਉੱਥੇ ਹਾਜ਼ਰ ਨੇਗੇ। ਅਸੀਂ ਮਾਰਚ ਸ਼ੁਰੂ ਕਰਾਂਗੇ। ਮੈਂ ਪ੍ਰਸ਼ਾਸਨ ਨੂੰ ਦੁਬਾਰਾ ਦੁਬਾਰਾ ਫੇਰ ਫੇਰ ਗੱਲ ਕਹਿ ਰਿਹਾ, ਇਹ ਗੱਲ ਮੀਡੀਆ ਵੀ ਸੁਣ ਲੇ, ਇਹ ਗੱਲ ਮੇਰੀ ਰਿਕਾਰਡ ਵੀ ਕੀਤੀ ਜਾਵੇ। ਅਸੀਂ ਮਾਰਚ ਸ਼ੁਰੂ ਕਰਾਂਗੇ, ਅਸੀਂ ਥੋੜੇ ਟਾਈਮ ਦੇ ਵਿੱਚ ਮਾਰਚ ਸ਼ੁਰੂ ਕਰਾਂਗੇ। ਹੁਣ ਇਸ ਤੋਂ ਬਾਅਦ ਚ ਇੱਕ ਮਿੰਟ, ਜਿਹੜੇ ਤੁਸੀਂ ਇੱਥੇ ਬੈਠੇ ਹੋ, ਤੁਸੀਂ ਕੱਲਾ ਕੱਲਾ ਬੰਦਾ ਇਹ ਕਹਿ ਰਿਹਾ ਸਾਡੇ ਗੱਲ ਸੁਣੋ, ਗੱਲ ਸੁਣੋ। ਮੈਂ ਪਹਿਲਾਂ 3 ਸਾਲਾਂ ਤੋਂ ਤੁਹਾਡੀ ਗੱਲ ਸੁਣਦਾ ਆ ਨਹੀਂ ਰਿਹਾ। ਤੁਸੀਂ ਜਿਹੜਾ ਬੰਦਾ ਕੱਲਾ ਕੱਲਾ ਬੰਦਾ ਮੈਨੂੰ ਇਹ ਗੱਲ ਕਹਿ ਰਿਹਾ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਤੁਹਾਡੀ ਗੱਲ ਸੁਣਦਾ ਆ ਨਹੀਂ ਰਿਹਾ। ਜੇ ਤੁਸੀਂ ਅੱਜ ਇੱਕ ਦਿਨ ਸਬਰ ਕਰ ਲਓ, ਤੁਹਾਡੇ 'ਚ ਇੰਨਾ ਵੀ ਸਬਰ ਨਹੀਂ ਹੈਗਾ। ਜਿਹੜਾ ਕੱਲਾ ਕੱਲਾ ਬੰਦਾ ਕਹਿ ਰਿਹਾ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਇੱਥੇ ਕੁੜੀ ਸੀ ਮਲਾ, ਸ਼ਾਇਦ ਉਹ ਭੱਜ ਵੀ ਗਈ ਸ਼ਾਇਦ, ਜਿਹੜੀ ਇੱਥੇ ਮੇਰੇ ਕੋਲ ਰੋਂਦੀ ਸੀਗੀ। ਖੜੋ ਨਾ, ਮੈਂ ਕੱਲੇ ਕੱਲੇ ਦੀ ਗੱਲ ਸੁਣ ਨਹੀਂ ਰਿਹਾ। ਮੈਂ ਪਹਿਲਾਂ ਨਹੀਂ ਸੁਣੀ, ਮੈਂ ਘਰੇ ਨਹੀਂ ਬੈਠਦਾ ਆਪਦੇ ਕੋਲੇ ਸਾਰਾ ਕੁਝ। ਤੁਹਾਨੂੰ ਐ ਵੀ ਅਸੀਂ ਕੱਲਾ ਜਾਣਾ ਬੰਦਾ ਗੱਲ ਆਪਣੀ ਕਰਕੇ ਭਾਜੀਏ, ਚਲੋ ਜੀ ਸਾਡੇ ਕੱਪੜੇ ਖਰਾਬ ਹੁੰਦੇ ਨੇ, ਸਾਡਾ ਜੀ ਮੇਰੇ ਘਰੇ ਬਿਮਾਰ ਆ, ਮੇਰੇ ਵੀ ਘਰੇ ਬਿਮਾਰ ਆ, ਮੇਰੇ ਤਾਂ ਘਰੇ ਕੋਈ ਰੋਟੀਆਂ ਲਾਉਣ ਵਾਲਾ ਨਹੀਂ ਹੈਗਾ। ਇੱਕ ਮਿੰਟ ਖੜ ਜਾ, ਮੇਰੇ ਘਰੇ ਕੋਈ ਰੋਟੀਆਂ ਲਾਉਣ ਵਾਲਾ ਨਹੀਂ ਹੈਗਾ। ਤੁਹਾਨੂੰ ਇਹ ਆ ਵੀ ਅਸੀਂ ਕੱਲਾ ਕੱਲਾ ਬੰਦਾ ਚਲੋ ਜੀ ਭੱਜ ਗਏ।
ਸਾਡੇ ਤਾਂ ਘਰੇ ਕੋਈ ਨਹੀਂ ਹੈਗਾ, ਮੇਰੇ ਮਾਂ ਘਰੇ ਮੇਰੇ ਨਹੀਂ ਹੈਗੀ, ਸਮਝਣ ਵਾਲੀ ਗੱਲ ਹੈ। ਇਸ ਕਰਕੇ ਦੁਖੀ ਤੁਹਾਡੇ ਤੋਂ ਮੈਂ ਬਹੁਤ ਜ਼ਿਆਦਾ ਦੁੱਖ ਸਹਾਰੇ ਹੋਏ ਨੇ, ਬਹੁਤ ਜ਼ਿਆਦਾ ਤੁਹਾਡੇ ਤੋਂ ਮੈਂ ਗਰੀਬੀ ਦੇਖੀ ਹੋਈ ਹੈ। ਜਿਹੜਾ ਬੰਦਾ ਕਹਿੰਦਾ ਮੈਂ ਪੀੜਤ ਹਾਂ, ਮੇਰੀ ਮਾਂ 7 ਸਾਲ 8 ਸਾਲ ਹੋ ਗਏ ਮੇਰੀ ਮਾਂ ਮਰੀ ਨੂੰ, ਕੈਂਸਰ ਸੀ ਮੇਰੀ ਮਾਂ ਨੂੰ, ਮੈਂ ਸਾਰੇ ਹਸਪਤਾਲਾਂ 'ਚ ਲੈ ਕੇ ਗਿਆ ਮੇਰੀ ਮਾਂ ਨੂੰ। ਇੱਥੇ ਕਹਿ ਰਿਹਾ ਸੀ ਕੈਂਸਰ ਆ, ਮੈਂ ਸਾਰਾ ਬਿਮਾਰੀਆਂ ਦੇਖ, ਮੈਂ ਸਾਰਾ ਕੁਝ ਦੇਖ ਕੇ ਤਾਂ ਹੀ ਤੁਹਾਡੀ ਲੜਾਈ ਲੜਨ ਲੱਗਿਆ, ਤਾਂ ਹੀ ਇੱਥੇ ਆ ਕੇ ਗੱਲਬਾਤ ਕਰਨ ਲਈ ਲੱਗਿਆ। ਮੇਰੀ ਮਾਂ ਵੀ ਕੈਂਸਰ ਨਾਲ ਮਰੀ ਹੈ, 5 ਆਪਰੇਸ਼ਨ ਮੈਂ ਮੇਰੀ ਮਾਂ ਦੇ ਕਰਾਏ ਸੀਗੇ, ਮੈਂ ਸਾਰੀਆਂ ਚੀਜ਼ਾਂ ਦੇਖੀਆਂ ਹੋਈਆਂ ਨੇਗੀਆਂ। ਮੈਂ ਮੇਰੀ ਮਾਂ ਹੱਥਾਂ 'ਚ ਮੈਂ ਮਰਦੀ ਦੇਖੀ ਆ। ਸਭ ਤੋਂ ਵੱਧ ਮੇਰੀ ਮਾਂ ਨਾਲ ਪਿਆਰ ਸੀ। ਕਿਹਦਾ ਮਾਂ ਨਾਲ ਪਿਆਰ ਨਹੀਂ ਹੈਗਾ? ਤੁਸੀਂ ਐ ਮੇਰੇ ਕੋਲ ਆ ਕੇ ਪਖੰਡ ਕਰਨ ਲੱਗ ਜਾਓ, ਅਸੀਂ ਆਏ ਹਾਂ ਜੀ, ਅਸੀਂ ਆਏ ਹਾਂ ਜੀ, ਅਸੀਂ ਜਾਓ ਹਾਂ ਜੀ। ਇਹ ਗੱਲ ਸਮਝਣ ਵਾਲੀ ਹੈ। ਮੈਂ ਪ੍ਰਸ਼ਾਸਨ ਨੂੰ ਦੁਬਾਰਾ ਫੇਰ ਕਹਿਣਾ, ਮੈਂ ਮਾਰਚ ਸ਼ੁਰੂ ਕਰੂੰਗਾ। ਇਹ ਤੋਂ ਬਾਅਦ 'ਚ ਮੈਂ ਮਾਰਚ ਅਸੀਂ ਸ਼ੁਰੂ ਕਰਾਂਗੇ, ਸਾਡਾ ਪੀਸਫੁਲੀ ਸ਼ਾਂਤਮਈ ਜਿਹੜਾ ਮਾਰਚ ਹੋਣਾ ਡੀਸੀ ਦਫ਼ਤਰ ਤੱਕ। ਤੁਹਾਨੂੰ ਸਾਰਿਆਂ ਨੂੰ ਇਸ ਗੁਰੂ ਘਰ ਦੀ ਸਹੁੰ ਲੱਗੇ, ਜਦੋਂ ਮਾਰਚ ਇੱਥੋਂ ਤੋਰਤਾ ਤੁਸੀਂ ਸਾਰਿਆਂ ਨੇ ਅਨੁਸ਼ਾਸਨ ਦੇ ਵਿੱਚ ਰਹਿਣਾ। ਕੱਲਾ ਕੱਲਾ ਬੰਦਾ ਹੱਥ ਖੜੇ ਕਰਕੇ ਦੱਸੋ ਵੀ ਜਾਬਤੇ 'ਚ ਰਹੋਗੇ, ਗੁਰੂ ਮਹਾਰਾਜ ਦੀ ਸਹੁੰ ਖਾਓ। ਆਹ ਮੀਡੀਆ ਕਵਰ ਕਰ ਲੈ ਇੱਕ ਮਿੰਟ। ਆਹ ਗੁਰੂ ਘਰ ਦੇ ਵਿੱਚ ਕੋਈ ਬੰਦਾ ਵਾਪਸ ਤਾਂ ਨਹੀਂ ਮੁੜਦਾ। ਤੁਸੀਂ ਸਹੁੰ ਖਾਓ, ਇੱਧਰ ਜਿਹੜੇ ਖੜੇ ਹੋ ਹੱਥ ਖੜੇ ਕਰੋ, ਸਾਰੇ ਜਾਣੇ ਹੱਥ ਖੜੇ ਕਰੋ, ਹੱਥ ਖੜੇ ਕਰੋ, ਹੱਥ ਖੜੇ ਕਰਕੇ ਦੱਸੋ ਮਾਰਚ ਸ਼ੁਰੂ ਕਰਨਾ, ਆਪਾਂ ਮਾਰਚ ਲੈ ਕੇ ਜਾਣਾ। ਤੁਹਾਨੂੰ ਇਸ ਦੀ ਸਹੁੰ ਲੱਗੇ, ਇਸ ਮੁੱਦੇ ਦਾ ਹੱਲ ਐ ਨਹੀਂ ਹੋਣ ਵਾਲਾ। ਜੇ ਐਂ ਬੋਲ ਕੇ ਤੁਰ ਗਏ, ਇੱਥੇ ਅਫਸਰ ਆਉਣ ਨਾ ਸਾਡੀ ਗੱਲਬਾਤ ਨਾ ਸੁਣਨ, ਸਾਡਾ ਕੀ ਪੱਟੀ ਦਾ ਯਾਰ, ਸਾਡੀ ਅਫਸਰ ਸਾਡੀ ਗੱਲਬਾਤ ਸੁਣਨ ਨੂੰ ਤਿਆਰ ਨਹੀਂ। ਆ ਜਾ ਨਵਦੀਪ, ਅੱਗੇ ਆ ਜਾ। ਤੇ ਇਸ ਕਰਕੇ ਆਹ ਮੁੰਡਾ ਸਾਡੇ ਜਿਹੜੇ ਸੰਘਰਸ਼ੀ ਮੁੰਡੇ ਨੇਗੇ, ਸਮਝਣ ਵਾਲੀ ਗੱਲ ਆ, ਅਸੀਂ ਮਾਰਚ ਸ਼ੁਰੂ ਕਰਾਂਗੇ, ਜਾਬਤੇ ਦੇ ਵਿੱਚ ਰਹਿ ਕੇ ਸ਼ੁਰੂ ਕਰਾਂਗੇ। ਮੈਂ ਪ੍ਰਸ਼ਾਸਨ ਨੂੰ ਦੁਬਾਰਾ ਬਾਰ-ਬਾਰ ਫੇਰ ਬੇਨਤੀ ਕਰਦਾ, ਮੈਂ ਨਹੀਂ ਉੱਥੇ ਜਾ ਕੇ ਲੋਕਾਂ ਦੇ ਵਿੱਚ ਕੰਮ ਬੰਦ ਕਮਰਿਆਂ ਦੇ ਵਿੱਚ, ਜਿਵੇਂ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਨਾ, ਬੰਦ ਕਮਰੇ 'ਚ ਮੀਟਿੰਗਾਂ ਕਦੇ ਪਾਰ ਨਹੀਂ ਚੜ੍ਹਦੀਆਂ। ਇਹ ਦੀਪ ਸਿੱਧੂ ਇਹ ਗੱਲ ਕਹਿੰਦਾ ਹੁੰਦਾ ਸੀ, ਬੰਦ ਕਮਰਿਆਂ ਦੇ ਵਿੱਚ ਹੋਈਆਂ ਮੀਟਿੰਗਾਂ ਕਦੇ ਕੰਮ ਨਹੀਂ ਹੁੰਦੇ ਲੋਕਾਂ ਦੇ, ਕਦੇ ਸਵਾਲ ਹੱਲ ਨਹੀਂ ਹੁੰਦੇ ਬੰਦ ਕਮਰਿਆਂ ਦੇ ਵਿੱਚ ਕੀਤੀਆਂ ਹੋਈਆਂ ਮੀਟਿੰਗਾਂ। ਜਿਹੜਾ ਅਸੀਂ ਪ੍ਰੋਗਰਾਮ ਲਿਖਿਆ, ਅਸੀਂ ਉਸ ਪ੍ਰੋਗਰਾਮ ਨੂੰ ਅਸੀਂ ਸਿਰੇ ਚੜਾਵਾਂਗੇ। ਅਸੀਂ ਬੰਦ ਕਮਰਿਆਂ ਦੇ ਵਿੱਚ ਕਰੀ ਜਾਈਏ ਮੀਟਿੰਗਾਂ, ਚਲੋ ਜੀ ਮੈਂ ਇਹਨਾਂ ਨਾਲ ਮੈਨੂੰ ਪਿੱਛੇ ਕੀ ਵੜਾ ਰਹੇ ਨੇਗੇ, ਮੈਨੂੰ ਕੀ ਕਹਿ ਰਿਹਾ ਪ੍ਰਸ਼ਾਸਨ ਇੱਥੇ ਆ ਕੇ ਮਾਈਕ ਤੇ ਇਹ ਗੱਲ ਪ੍ਰਸ਼ਾਸਨ ਕਹਦੇ, ਪ੍ਰਸ਼ਾਸਨ ਮੈਨੂੰ ਕੀ ਕਹਿ ਰਿਹਾ? ਇਹ ਏਡੀਸੀ ਆ ਜਾਂਦਾ ਜੀ, ਅਸੀਂ ਸਰਕਾਰ ਦਾ ਕਿਹੜੇ ਬੰਦੇ ਨੂੰ ਬੁਲਾਉਣ ਨੂੰ ਫਿਰਦੇ ਨੇ। ਇੱਕ ਚੀਜ਼ ਦਾ ਫੈਕਟ ਹੁੰਦਾ, ਧਿਆਨ ਨਾਲ ਗੱਲ ਸੁਣ ਲਿਓ, ਡੀਸੀ ਇੱਕ ਚੁਣਿਆ ਹੋਇਆ ਅਧਿਕਾਰੀ ਆ, ਆਈਪੀਐਸ ਅਫਸਰ ਆ। ਸਰਕਾਰ ਅੱਜ ਇੱਥੇ ਆ, ਕੱਲ੍ਹ ਨੂੰ ਸਰਕਾਰ ਨੇ ਨਹੀਂ ਰਹਿਣਾ। ਆਮ ਆਦਮੀ ਪਾਰਟੀ ਦਾ ਬੰਦਾ ਲਿਆਉਣ ਨੂੰ ਫਿਰਦੇ ਨੇ, ਕਿਉਂ ਲਈਏ? ਉਹ ਇੱਥੇ ਆ ਕੇ ਡਰਾਮੇ ਕਰੂ, ਕਿਉਂ ਅਸੀਂ ਉਹਨੂੰ ਤੇ ਸਟੇਜ ਤੇ ਚੜ੍ਹਨ ਦਈਏ ਆਪਦੀ ਤੇ? ਨਹੀਂ ਚੜ੍ਹਨ ਦਿੰਦੇ ਅਸੀਂ ਉਹਨੂੰ। ਅਸੀਂ ਸਰਕਾਰੀ ਅਫਸਰ ਨੂੰ ਦੇਵਾਂਗੇ, ਜਿਹੜਾ ਸਾਡਾ ਰਖਵਾਲਾ, ਜਿਹਦੇ ਕੋਲੇ ਪਾਵਰ ਅਸੀਂ ਉਹਨੂੰ ਦੇਵਾਂਗੇ। ਇਸ ਕਰਕੇ ਇਹ ਬੇਨਤੀਆਂ ਇੰਨੀਆਂ ਕੁ ਪ੍ਰਵਾਨ ਕਰਿਓ। ਹੁਣ ਅਗਲਾ ਜਿਹੜਾ ਕਿ ਮੈਂ ਬੁਲਾਰਾ ਬੁਲਾਉਣਾ, ਸੱਥ ਸਾਡੀ ਯੂਨੀਵਰਸਿਟੀ ਤੋਂ ਸਾਡਾ ਨੌਜਵਾਨ ਆਇਆ, ਧਿਆਨ ਨਾਲ ਗੱਲ ਸੁਣ ਲਿਓ। ਇਹ ਸਾਡੀ ਜਿਹੜੀ, ਇਹਨੂੰ ਮੈਂ ਕਿਉਂ ਬੁਲਾ ਰਿਹਾ, ਧਿਆਨ ਨਾਲ ਗੱਲ ਸੁਣ ਲਿਓ। ਜਿਹੜੇ ਸਾਡੇ ਕਾਲਜ ਯੂਨੀਵਰਸਿਟੀਆਂ ਖਤਮ ਹੁੰਦੇ ਜਾਂਦੀਆਂ ਨੇ, ਮੈਨੂੰ ਸੀਨੀਅਰ ਕੋਈ ਸਾਡਾ ਜਿਹੜਾ ਵੀ ਕਿਸੇ ਜਥੇਬੰਦੀ ਵੱਲੋਂ ਵਰਕਰ ਆਇਆ, ਮੈਨੂੰ ਆ ਕੇ ਦੱਸ ਦੇ, ਉਹਨੂੰ ਮੈਂ ਬੁਲਾਉਂਗਾ। ਆਮ ਲੋਕਾਂ ਲਈ ਤੁਹਾਡੇ ਲਈ ਮੈਂ ਖੜਾ।
ਆਓ ਜੀ। ਅਗਲਾ ਦੱਸਣਗੇ ਮੈਨੂੰ ਕਿਹੜਾ ਬੰਦਾ ਬੁਲਾਉਣਾ।
ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਸਾਰਾ ਹੋ ਜੂ ਬਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪਹਿਲਾਂ ਸਾਰਿਆਂ ਨੂੰ ਸਵਾਲ ਮੇਰਾ ਇੱਕੋ ਹੈ, ਘੰਟਾ ਹੋ ਗਿਆ ਦੇਖਦਿਆਂ ਨੂੰ, ਅੱਜ ਤੋਂ 40 ਸਾਲ ਪਹਿਲਾਂ ਵੀ ਇੱਕੋ ਗੱਲ ਹੁੰਦੀ ਹੈ ਵੀ ਸਿਰ ਜਿੰਨੇ ਮਰਜ਼ੀ ਦੇਈ ਚੱਲੋ, ਤੁਹਾਡਾ ਮੁੱਲ ਉਦੋਂ ਤੱਕ ਨਹੀਂ ਪੈਣਾ ਜਦੋਂ ਅਕਲ ਨਾਲ ਦੇਣਾ ਨਾ ਆਇਆ। ਇੱਥੇ ਤਾਂ ਸਿਰ ਵੀ ਨਹੀਂ ਦੇਣੇ। ਲੀਡਰ ਨੂੰ ਲੀਡਰ ਮੰਨ ਲਓ। ਤੁਸੀਂ ਆਏ ਹੋ ਇੱਥੇ, ਨਾ ਕੋਈ ਐਮਪੀ ਆਇਆ, ਨਾ ਐਮਐਲਏ ਆਇਆ, ਨਾ ਇੱਥੇ ਕਿਸੇ ਨੇ ਫੰਡ ਦੇਣਾ, ਨਾ ਕੁਛ ਹੈ, ਨਾ ਕੋਈ ਇੱਥੇ ਐਕਟਰ ਆਇਆ। ਆਪਦੇ ਹੱਕਾਂ ਦੀ ਗੱਲ ਕਰਨ ਵਾਸਤੇ ਆਏ ਹੋ। ਐਨੀ ਕੁ ਅਕਲ ਵਰਤ ਲਓ ਕਿਰਪਾ ਕਰਕੇ ਕਿ ਜੇ ਆਪਾਂ ਆਪਦੀ ਗੱਲ ਰੱਖਣੀ ਹੈ, ਜਾਬਤੇ 'ਚ ਹੋ ਜਾਈਏ, ਬਹਿ ਜਾਈਏ। ਹਜੇ ਵੀ, ਹਜੇ ਵੀ ਅਕਲ ਕਰਕੇ ਬਹਿ ਜਾਈਏ ਜੇ ਬੈਠਣਾ ਕਿਸੇ ਨੇ।
20 ਮਿੰਟਾਂ ਬਾਅਦ ਸ਼ੁਰੂ ਕਰਾਂਗੇ।
ਦੂਜੀ ਗੱਲ, ਜਿਵੇਂ ਵਕੀਲ ਸਾਹਿਬ ਨੇ ਗੱਲ ਕੀਤੀ ਹੈ, ਬਾਈ ਨੇ ਪਹਿਲਾਂ ਗੱਲ ਕੀਤੀ ਹੈ, ਵਕੀਲ ਸਾਹਿਬ ਕਹਿੰਦੇ ਮੈਂ 1992 ਚ ਪੰਜਾਬ ਯੂਨੀਵਰਸਿਟੀ ਤੋਂ ਲਾਅ ਕੀਤੀ ਹੈ। ਮੈਂ ਇਸ ਸਾਲ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਲਾਅ ਕਰਕੇ ਹਟਿਆ। ਮੈਂ ਇਸ ਸਾਲ ਪੰਜਾਬ ਯੂਨੀਵਰਸਿਟੀ ਤੋਂ ਲਾਅ ਕੀਤੀ ਹੈ। ਸਾਨੂੰ ਉੱਥੇ